ਹਾਂਜੀ ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਪੂਨੀਆ ਪਹੁੰਚੇ ਆ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇੱਕ ਝੋਟੀ ਤੁਹਾਨੂੰ ਦਿਖਾ ਰਹੇ ਆ, ਕੱਚੀ ਝੋਟੀ ਆ, ਤਕਰੀਬਨ ਕੋਈ ਡੇਢ ਕੁ ਮਹੀਨੇ ਦਾ ਸਮਾਂ ਪਿਆ ਜੇ ਸੂਣ ਦਾ। ਭਿੰਦੇ ਵੀਰ, ਕੀ ਹਾਲ ਜੇ?
ਠੀਕ ਠੀਕ ਰਾਸਤਾ, ਚੜ੍ਹਦੀ ਕਲਾ, ਕਿਰਪਾ ਸਤਿਗੁਰ।
ਲੈ ਵੀ ਭਿੰਦੇ ਵੀਰ, ਇਹ ਝੋਟੀ ਆਪਣੇ ਕੋਲ ਸੂਆ ਦੂਜਾ ਸੂਣ ਵਾਲੀ ਗਾ, ਤੇ ਸਮਾਂ ਹਜੇ ਖੁੱਲਾ ਡੋਲਾ ਲੈ ਜਾਊਗਾ ਸਮਾਂ ਹਜੇ।
ਹਾਂਜੀ ਹਾਂਜੀ, ਦੂਜਾ ਸੂਣ ਵਾਲੀ ਵੀਰ। ਅਸਾਂ ਮੈਂ ਪੰਤਾਲੀ ਤੋਂ ਪੰਜਾਹ ਦਿਨ ਲੈ ਜਾਣੇ ਆ। ਅਸਾਂ ਇੱਕ ਮੋੜ
ਠੀਕ ਆ ਜੀ। ਲਓ ਵੀ ਪੰਤਾਲੀ ਤੋਂ ਪੰਜਾਹ ਕੁ ਦਿਨ ਦਾ ਹਜੇ ਸਮਾਂ ਇਹਦਾ ਪਿਆ ਸੂਣ ਦਾ, ਠੀਕ ਆ ਜੀ। ਤੇ ਦੁੱਧੋਂ ਡਰਾਈ ਆ, ਵੈਸੇ ਮਹੀਨਾ ਕੁ ਹੋ ਗਿਆ ਤਕਰੀਬਨ ਦੁੱਧੋਂ ਛੱਡੀ ਆ। ਤੇ ਬਾਕੀ ਝੋਟੀ ਤੁਸੀਂ ਵੇਖੋ, ਠੀਕ ਆ ਜੀ, ਸੋਹਣੀ ਹਾਈਟ ਕੱਦ ਦੇ ਵਿੱਚ
ਝੋਟੀ ਰਾਸਾ ਫੁੱਲ ਵੱਡੀ ਝੋਟੀ ਆ, ਕੋਈ ਨਿੱਕੀ ਝੋਟੀ ਨਾ ਸਮਝੇ, ਫੁੱਲ ਵੱਡੀ।
ਆਹ। ਠੀਕ ਆ ਪਿੰਦੇ ਵੀਰ, ਮਾੜਾ ਤੋੜ ਕੇ ਦਿਖਾ ਦੇ। ਸੋ ਪੂਰੀ ਪਲੀ ਪਲੀਤੀ ਆ ਕਰਮਾਂ ਵਾਲੀ, ਹਾਈਟ ਕੱਦ ਵੀ ਮੀਡੀਅਮ ਤੋਂ ਪਲੱਸ, ਸੋਹਣੀ ਹਾਈਟ ਕੱਦ ਦੇ ਵਿੱਚ ਆ ਝੋਟੀ। ਸੋ ਲੰਬਾਈ ਲੰਬੂਈ ਤੁਸੀਂ ਚੈੱਕ ਕਰੋ, ਠੀਕ ਆ ਜੀ। ਆਹ ਦੇਖੋ, ਸੋ ਦੂਜਾ ਸੂਆ
ਤੇ ਰਾਸਾ ਸਾਹਮਣੇ ਤੇ ਪਊਗੀ ਪੰਤਾਲੀ ਪੰਜਾਹ ਦਿਨ।
ਆ
ਤੇ ਝੋਟੀ ਮਾਲਕ ਦੀ ਕਿਰਪਾ ਡੇਢ ਲੱਖ ਦੀ ਆ, ਭਾਵੇਂ ਕੋਈ ਵੇਚ ਲੈ ਤੇ ਭਾਵੇਂ ਘਰੇ ਰੱਖ ਦੇ।
ਹਾਂ ਆਹ।
ਦੁੱਧ ਨਾ ਵੀ ਰਜਾ ਦੂਗੀ, ਦੁੱਧ ਹੀ ਚੌਦਾਂ ਪੰਦਰਾਂ ਕਿਲੋ ਨਹੀਂ ਮਰਦੀ।